सुल्तानपुर लोधी के पिंड डला नेड़े पेंदे तारपुर चौक च सड़क पार करद तेज रफ्तार दुध के टैंकर वालों टक्कर मारे जाने एक मोटरसाइकिल चालक की मौत हो गई मृतक की पछाण बूटा उनिंजा पुत्र सज्जन वासी पिंड गट्टा दलेल फिरोजपुर झारखंड वजो हुई है पुलिस वालों लाश कब्जे च लैके पोस्टमार्टम लिवल हस्पता च रखी गई है जानकारी अनुसार बुधवार दोपहर करीब डेढ़ बजे बूटा सिंह जो काला संघिया रोड उ एक सैलर बतौर मुनीम दी नौकरी करता है मोटरसाइकिल सवार लोहिया खास तो अपने काम जा रहा चौक ने तेज रफ्तार दे नाल आ रहे दुध दे टैंकर वालों जोरदार टक्कर मार दिखती गई टैंकर उस दूर तक के लै गया हादसा इना भयानक ट्रक चालक मोटरसाइकिल समेत दूर तक घसीटदा होया गया जिस कारण उसकी मौत हो गई

ਬਲਵਿੰਦਰ ਸਿੰਘ ਸਾਹਿਬ ਕਾ ਪ੍ਰਧਾਨ ਨਗਰ ਕਾਉਂਸਲ ਲੋਈਆਂ ਮੇਰੇ ਦੋਸਤ ਦੇ ਸੈਲਰ ਤੇ ਨੌਕਰੀ ਕਰਦਾ ਸੀ ਬੂਟਾ ਸਿੰਘ ਸਨੋਂ ਸੱਜਣ ਸਿੰਘ ਕਿੱਦਾਂ ਵਾਪਰੀ ਘਟਰਾਏ ਕੇ ਸਵੇਰੇ ਆਪਣੇ ਕੰਮ ਤੇ ਗਿਆ ਸੈਲਰਾਂ ਤੇ ਰੁਟੀਨ ਚ ਜਿੱਦਾਂ ਜਾਂਦੇ ਆ ਤੇ ਉਧਰੋਂ ਇੱਕ ਦੁੱਧ ਦਾ ਟਰੱਕ ਅਸੀਂ ਆ ਰਿਹਾ Rajasthan ਤੋਂ ਤੇ ਸਪੀਡ ਨਾਲ ਤੇ ਇਹਦੇ ਨਾਲ ਉਹ ਟਕਰਾ ਗਿਆ ਤੇ ਇਹਦੀ ਉਹ ਟਕਰਾਉਣ ਨਾਲ ਉਹ ਮੋਰੇ ਵੱਜਣ ਨਾਲ ਇਹਦੀ ਮੌਤ ਹੋ ਗਈ ਅਸੀਂ ਇਹੀ ਮੰਗ ਕਰਦੇ ਆਂ ਵੀ ਬੰਨ ਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਇਹ ਲੋਈਆਂ ਤੋਂ ਇੱਕ ਟਰੱਕ ਦੁੱਧ ਵਾਲੀ ਗੱਡੀ ਜਿਹੜੀ ਆ ਆ ਰਹੀ ਸੀ ਤਾਂ ਇਧਰੋਂ ਦੱਲਾ ਦੱਲਾ ਸਾਈਡ ਤੋਂ ਇੱਕ ਮੋਟਰਸਾਈਕਲ ਚਾਲਕ ਜਾ ਰਿਹਾ ਸੀ ਮੋਟਰਸਾਈਕਲ ਚਾਲਕ ਤੇ ਟਰੱਕ ਵਾਲਿਆਂ ਨੇ ਦੇਖਿਆ ਨਹੀਂ ਐਕਸੀਡੈਂਟ ਹੋਇਆ ਆ ਹੁਣ ਮੋਟਰਸਾਈਕਲ ਜਿਹੜਾ ਚਾਲਕ ਸੀ ਉਹਦੀ ਡੈਥ ਹੋ ਗਈ ਆ ਉਹਨਾਂ ਦੇ ਪਰਿਵਾਰਕ ਮੈਂਬਰਾਂ ਦਾ ਬਿਆਨ ਲਿਖ ਕੇ ਕਾਰਵਾਈ ਪੁਲਿਸ ਵਿੱਚ ਪੁਲਿਸ ਦੀ ਜਿਹੜੀ ਪੂਰੀ ਅਮਲ ਵਿੱਚ ਲਿਆਂਦੀ ਗਈ। ਹੁਣ ਐਸਵੇ ਲਈ ਬੋਡੀ ਕਿੱਥੇ ਹੈ ਜੀ? ਬੋਡੀ ਸਿਵਲ ਹਸਪਤਾਲ ਸੁਲਤਾਨਪੁਰ ਲੋਧੀ ਰੱਖਾਈ ਗਈ। ਪਰਿਵਾਰ ਆ ਰਿਹਾ ਜੀ ਮੌਕੇ ਤੇ? ਨਹੀਂ ਪਰਿਵਾਰ ਬੇਟਾ ਆਇਆ ਬਾਕੀ ਬੰਦੇ ਆਉਣ ਵਾਲੇ ਆ ਉਹ ਆਉਣਗੇ ਜੋ ਬਿਆਨ ਦੇਣਗੇ ਉਹ ਸਭ ਨਾਲ ਕਾਰਵਾਈ